ਤੁਹਾਡਾ ਮਨ ਪਸੰਦੀਆ ਸ਼ੋਅ ਸਾਥ ਲੈ ਕੇ ਆਜ ਰਾਂ ਸਾਨੂੰ ਬੜਾ ਮਾਣ ਹੈ ਕਿ ਸਾਡੇ ਨਗਰੀ ਦੇ ਵਿੱਚ ਇੱਕੋ ਹੀ ਗੁਰਦੁਆਰਾ ਸਾਹਿਬ ਹੈ ਬਈ ਤੁਸੀਂ ਕੀ ਕਰਦੇ ਹੋ ਮੈਂ ਤੇਜੀ ਘਰ ਵਿੱਚ ਵਿਹਲਾ ਹੀ ਹੋਣਾ ਇਸ ਟਾਈਮ ਬਾਹਰ ਵਧੀਆ ਲੱਗਦਾ ਕਿ ਪਿੰਡ ਵਧੀਆ ਲੱਗਦਾ ਜਿਹੜਾ ਵਿਰਸਾ ਹੁੰਦਾ ਉਹ ਤੇ ਆਪਣੇ ਨਗਰ ਦੇ ਨਾਲ ਹੀ ਸੋਹਣਾ ਲੱਗਦਾ ਕਿਵੇਂ ਬੀਜ ਦਿੰਦੇ ਨੇ ਚਾਰ ਆਚਾਰ ਅੰਬ ਦਾ ਨਿੰਬੂ ਦਾ ਮਿਰਚ ਦਾ ਢਿਉ ਦਾ ਢੀਲਿਆਂ ਦਾ ਕਰੇਲਿਆਂ ਦਾ ਗਾਜਰ ਦਾ ਆਚਾਰ ਲੂਜ ਪਹਿਲਾਂ ਦੀ ਖੇਤੀ ਤੇ ਹੁਣ ਦੀ ਖੇਤੀ ਨੂੰ ਕਿਵੇਂ ਦੇਖਦੇ ਹੋ ਕਿੰਨਾ ਕ ਬਦਲਾਅ ਹੈ ਖੇਤੀs ਠੀਕ ਹੈ ਜੀ ਪੀਜ਼ਾ 버ਗਰ ਤੇ ਉਰਾਪਰਾ ਖਾਈ ਜਾਂਦੇ ਆ ਸਾਗ ਲੱਸੀ ਦੁੱਧ ਘੜਦਾ ਉਹ ਤਾਂ ਪੰਜਾਬ ਚ ਹੀ ਮਿਲਦਾ ਤੁਹਾਡਾ ਵਿਆਹ ਜਦੋਂ ਹੋਇਆ ਸੀ ਉਦੋਂ ਕਿਹੜੇ ਕੱਪੜੇ ਪਾਈ ਤੁਸੀਂ ਹਾਂ ਜੀ ਆਪਾਂ ਇਹ ਹੀ ਪਾਈ ਸੀ ਪੈਂਟ ਕਮੀਜ਼ ਪੱਗ ਦਾ ਰੰਗ ਕਿਹੜਾ ਸੀ ਕਿ ਨਾਭੀ ਸੀ ਕਿ ਹੋਰ ਦੂਜੇ ਰੰਗ ਸੀ ਉਹ ਨਾਭੀ ਆ ਜੀ ਮੇਰੇ ਘਰ ਪੱਕਾ ਯਾਦ ਨਹੀਂ ਹੁਣ ਮੈਨੂੰ ਮਾਤਾ ਜੀ ਨੇ ਦੇਖਣਾ ਫਿਰ ਉਹਨੇ ਰੰਗ ਤਾਂ ਤੁਹਾਨੂੰ ਸਾਰੇ ਯਾਦ ਕਰਾ ਦੇਣੀ ਆ ਸਿਆਸਤ ਤਾਂ ਜੇ ਸੋਚਿਆ ਜਾ ਸਿਆਸਤ ਵਾਹੇ ਮਾੜੀ ਚੀਜ਼ ਐ ਉਹ ਤਾਂ ਤੁਹਾਨੂੰ ਧਰਮ ਨਾਲ ਵੀ ਤੋੜਦੀ ਐ ਤੇ ਘਰ ਨਾਲ ਵੀ ਤੋੜਦੀ ਲੋਕ ਬਾਹਰ ਨੂੰ ਭਾਦੇ ਆ ਇੱਥੇ ਕਰਨੇ ਵਾਲਾ ਹੋਣਾ ਚਾਹੀਦਾ ਜੀ ਮਿਹਨਤ ਕਰਨੇ ਵਾਲਾ ਹੋਣਾ ਚਾਹੀਦਾ ਇੱਥੇ ਅੱ체 ਆਪਣੇ ਬਾਹਰ ਨੂੰ ਭੱਜੀ ਜਾਂਦੇ ਨੇ ਫਿਰ ਮਗਰ ਬਾਦ ਆਪਾਂ ਵੀ ਇੱਕ ਗੇੜਾ ਮਾਰ ਕੇ ਚਾਹੁੰਦੇ ਆ ਕਿ ਦੇਖ ਕੇ ਆਈਏ ਅੰਦਾ ਜਿਹੜਾ ਪੜਾਈ ਦਾ ਸਿਸਟਮ ਨਾ ਹੁਣ ਸਾਡਾ ਅੱਜ ਲੱਠ ਤੱਕ ਰਹਿ ਗਿਆ 50 ਸਾਡਾ ਸਾਡਾ ਪ੍ਰਵਾਸੀਆਂ ਨੇ ਸੰਭਲਿਆ ਜਦੋਂ ਫਿਰ ਪੰਜਾਬ ਦੀ ਜਿਆਦਾ ਆਉਂਦੀ ਉਦੋਂ ਫਿਰ ਤੁਸੀਂ ਕੀ ਕਰਦੇ ਹੋ ਜੀ ਮੈਂ ਨਾ ਉਦੋਂ ਕੀ ਕਰੀਦਾ ਫਿਰ ਵੀਡੀਓ ਕਾਲ ਆ ਗਿਆ ਬਣਾ ਕਿਸੇ ਨਾਲ ਗੱਲਬਾਤ ਕਰਕੇ ਸਾਨੂੰ ਜਦੋਂ ਕੋਈ ਵਿਆਹ ਆ ਜਾਂਦਾ ਜੀ ਨਾਨਕਿਆਂ ਦੇ ਜਾਂ ਕਿਸੇ ਜੀ ਸਾਨੂੰ ਬੜੀ ਖੁਸ਼ੀ ਹੋ ਜਾਂਦੀ ਹੈ 8-10 ਦਿਨ ਪਹਿਲਾਂ ਹੀ ਵੀ ਅਸੀਂ ਵਿਆਹ ਆ ਜਾਣਾ ਸਤਿ ਸ਼੍ਰੀ ਅਕਾਲ ਜੀ ਮੈਂ ਹਾਕਮ ਸਿੰਘ ਅਮਿਤ ਗੜੀਆ ਤੁਸੀਂ ਦੇਖ ਰਹੇ ਹੋ ਪੀਡੀਸੀ న్యూਜ਼ ਤੁਹਾਡਾ ਮਨਪਸੰਦ ਸ਼ੋਅ ਸਾਥ ਲੈ ਕੇ ਆਜ ਰਾਂ ਅੱਜ ਇਹ ਸਾਥ ਪਿੰਡ ਪੀਲਖਣੀ ਵਿੱਚ ਪੀਲਖਣੀ ਪਿੰਡ ਰਾਜਪੁਰਾ ਦੇ ਨੇੜੇ ਆ 1 ਕਿਲੋਮੀਟਰ ਦੂਰੀ ਤੇ ਇਹ ਪਿੰਡ ਇਤਿਹਾਸਿਕ ਪਿੰਡ ਵੀ ਹੈ ਆਓ ਇੱਥੇ ਬਜ਼ੁਰਗਾਂ ਨਾਲ ਗੱਲਬਾਤ ਕਰਦੇ ਆ ਨੌਜਵਾਨ ਵੀਰ ਬੈਠੇ ਆ ਉਹਨਾਂ ਨਾਲ ਗੱਲਬਾਤ ਕਰਦੇ ਆ ਪਿੰਡ ਦੇ ਇਤਿਹਾਸ ਨੂੰ ਜਾਣਦੇ ਆ ਬਾਕੀ ਸਾਰੀ ਗੱਲਬਾਤਾਂ ਕਰਦੇ ਆ ਆਓ ਚੱਲਦੇ ਆ ਭਈ ਅਸੀ ਗੱਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਬਾਈ ਜੀ ਕੀ ਨਾਮ ਹੈ ਜੀ ਮੇਰਾ ਨਾਮ ਸਰਦਾਰ ਗੁਰਨਾਮ ਸਿੰਘ ਹੈ ਜੀ ਗੁਰਨਾਮ ਸਿੰਘ ਜੀ ਇਸ ਪਿੰਡ ਦਾ ਇਤਿਹਾਸ ਦੱਸ ਦੋ ਥੋੜਾ ਜਿਹਾ ਵੀਰ ਜੀ ਸਾਡੇ ਅੰਦਰ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਹੈ ਜੀ ਜਿਹਨੂੰ ਕੋਈ ਮਾਣ ਹੈ ਚਰਨ ਸ਼ੋਭਾ ਪ੍ਰਾਪਤ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਤੇ ਲੋਕਾਂ ਦੀ ਇੱਥੇ ਜਿਹੜੀ ਸੇਵਾ ਭਾਵਨਾ ਸੀ ਉਹਨਾਂ ਨੂੰ ਦੇਖਦੇ ਹੋਏ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਇੱਥੇ ਪਹੁੰਚੇ ਤਾ ਸੰਗਤ ਨੇ ਬਹੁਤ ਸੇਵਾ ਕੀਤੀ ਉਹਨੂੰ ਦੇਖਦੇ ਹੋਏ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਵਰ ਦਿੱਤਾ ਰੱਜੋ ਪੂਜੋ ਫਲੋ ਫੂਲੋ ਸਾਬ ਜਿਹਨੂੰ ਕਿ ਅੱਜ ਤੱਕ ਅਸਾਨੂੰ ਬੜਾ ਮਾਣ ਹੈ ਕਿ ਸਾਡੇ ਨਗਰੀ ਦੇ ਵਿੱਚ ਇੱਕੋ ਹੀ ਗੁਰਦੁਆਰਾ ਸਾਹਿਬ ਹੈ ਸਾਰੀ ਸੰਗਤ ਜਿਹੜੀ ਹੈ ਉੱਥੇ ਹੀ ਨਾਕਮਸਤਕ ਹੁੰਦੀ ਹੈ ਉਸ ਤੋਂ ਇਲਾਵਾ ਜਿੰਨੀਆਂ ਧਰਮਾਂ ਦੇ ਇਥੇ ਲੋਕ ਰਹਿੰਦੇ ਨੇ ਵੱਖ-ਵੱਖ ਜੱਟ ਸਿੱਖ ਹੋਗੇ ਰਾਜਪੂਤ ਸਿੰਘ ਹੋਗੇ ਆਪਣਾ ਕੰਬੋਜ ਸਿੰਘ ਹੋ ਗਏ ਹੋਰ ਦੂਜੀਆਂ ਬਰਾਦਰੀਆਂ ਜਿਹੜੀਆਂ ਜਿੰਨੀਆਂ ਵੀ ਐ ਚੂਰ ਬਰਾਦਰੀ ਐ ਸਾਰੀਆਂ ਹੀ ਕਮਾ ਗੁਰੂ ਘਰ ਦੇ ਵਿੱਚ ਹੀ ਨੱਕ ਮਸਤਕ ਹੁੰਦੀਆਂ ਨੇ ਗੁਰੂ ਘਰ ਦੀ ਮਾਨ ਨੂੰ ਵਧਾਉਂਦੀਆਂ ਨੇ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਜੋ ਕਿ ਗਰੰਥੀ ਸਿੰਘ ਨੇ ਉਹ ਇੰਨੀ ਵਧੀਆ ਕਿਸਮ ਦੇ ਇਨਸਾਨ ਨੇ ਕਿ ਜਿਨ੍ਹਾਂ ਨੇ ਸਾਡੇ ਬੱਚਿਆਂ ਨੂੰ ਅੱਜ ਤੱਕ ਸਿੱਖੀ ਦੇ ਨਾਲ ਜੋੜਿਆ ਬੱਚਿਆਂ ਦੀਆਂ ਕਲਾਸਾਂ ਅਟੈਂਡ ਕਰਦੇ ਨੇ ਬੱਚਿਆਂ ਨੂੰ ਬਸਤਰ ਵੀ ਦਿੰਦੇ ਨੇ ਬੱਚਿਆਂ ਨੂੰ ਵਧੀਆ ਗੁਰਸਿੱਖੀ ਦੇ ਨਾਲ ਜਿੰਨਾ ਵੀ ਲਿਟਰੇਚਰ ਹੈਗਾ ਪੜਾਉਂਦੇ ਨੇ ਉਸ ਤੋਂ ਇਲਾਵਾ ਇੱਕ ਅਸੀਂ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਸਿੱਖ ਮਿਊਜ਼ੀਅਮ ਬਣਾਇਆ ਹੈ ਜਿਹਦੇ ਵਿੱਚ ਕਿ ਅਸੀਂ ਸਾਰਾ ਕੁਝ ਸਿੱਖੀ ਇਤਿਹਾਸ ਜਿਹੜਾ ਹੈ ਉਹਨੂੰ ਕੰਪਿਊਟਰ ਦੇ ਵਿੱਚ ਫੀਡ ਕੀਤਾ ਹੋਇਆ ਹੈ ਜਿਹਦੇ ਵਿੱਚ ਸਾਡੇ ਕੇ ਹੈ ਕਪੈਸਿਟੀ ਲਗਭਗ 40-50 ਮੈਂਬਰ ਬੈਠ ਕੇ ਬੱਚੇ ਇੱਕ ਟਾਈਮ ਸਾਰੇ ਸਿਸਟਮ ਨੂੰ ਸਿੱਖੀ ਇਤਿਹਾਸ ਨੂੰ ਬਾਝ ਸਕਦੇ ਨੇ ਇਹੀ ਬਹੁਤ ਬਹੁਤ ਵਧੀਆ ਪ੍ਰਾਲਾ ਬਾਈ ਜੀ ਇੱਕ ਗੁਰਦੁਆਰੇ ਇੱਕ ਪਿੰਡ ਦੇ ਵਿੱਚ ਨਹੀਂ ਦਾ ਇੱਕ ਪਿੰਡ ਦੇ ਵਿੱਚ 10-10 ਗੁਰਦੁਆਰੇ ਵੀ ਦੇਖੇ ਨੇ ਬਾਈ ਜੀ ਤੁਸੀਂ ਕੀ ਕਰਦੇ ਹੋ ਵੀਰ ਜੀ ਮੈਂ ਖੇਤੀ ਦੇ ਨਾਲ ਨਾਲ ਅ ਕਾੜਨ ਦਾ ਕੰਮ ਕਰਦਾ ਛੋਟੇ ਲੈਵਲ ਦਾ ਜਿਵੇਂ ਗੰਨਾ ਮੱਕੀ ਚਰੀ ਬਾਜਰਾ ਤੂੜੀ ਇਹਨਾਂ ਦਾ ਵਕਰੀਤਾ ਹੈਗਾ ਬਾਈ ਫਿਰ ਪ੍ਰੇਮ ਪੂਰਾ ਹੁੰਦਾ ਕਹਿੰਦੇ ਜੱਟ ਤੇ ਆੜਤੀ ਦੇਣਾ ਹੀ ਖੇਤੀਬਾੜੀ ਵੀ ਤੁਸੀਂ ਆਪ ਹੀ ਕਰਦੇ ਹੋ ਆੜਤੀ ਵੀ ਫਿਰ ਤੁਸੀਂ ਆਪ ਹੀ ਕਰਦੇ ਹੋ ਜੀ ਦੋਨੇ ਕੰਮ ਅਸੀਂ ਆਪ ਹੀ ਕਰਦੇ ਹਾਂ ਉਸ ਤੋਂ ਉਸ ਤੋਂ ਇਲਾਵਾ ਅਸੀਂ ਕੁਛ 6 ਕਿ ਮਹੀਨੇ ਵਾਸਤੇ ਆਪਣੇ ਬੱਚਿਆਂ ਕੋਲ ਬਾਹਰ ਵੀ ਗੇੜਾ ਮਾਰ ਰਹੇ ਆ ਠੀਕ ਹੈ ਜਿਹੜਾ ਕਿ ਅੱਜ ਕੱਲ ਟ੍ਰੈਂਡ ਚੱਲ ਰਿਹਾ ਹੈ ਜੀ ਜੀ ਵੀ ਆਪਣਾ ਰੁਝਾਨ ਹੈ ਵੀ ਬੱਚੇ ਆਪਣੇ ਬਾਹਰ ਨੂੰ ਭੱਜੀ ਜਾਂਦੇ ਨੇ ਫਿਰ ਮਗਰ ਬਾਅਦ ਆਪਾਂ ਵੀ ਇੱਕ ਗੇੜਾ ਮਾਰ ਕੇ ਚਾਹੁੰਦੇ ਆ ਕਿ ਦੇਖ ਕੇ ਆਈਏ ਠੀਕ ਹੈ ਫਿਰ ਇਹ ਇਹ ਗੱਲ ਦੱਸੋ ਤੁਸੀਂ ਬਾਹਰ ਵਧੀਆ ਲੱਗਦਾ ਕਿ ਪਿੰਡ ਵਧੀਆ ਲੱਗਦਾ ਦੇਖੋ ਜਿਹੜਾ ਪਿਆਰ ਹੁੰਦਾ ਜਿਹੜਾ ਵਿਰਸਾ ਹੁੰਦਾ ਉਹ ਤੇ ਆਪਣੇ ਲਾਗਰ ਦੇ ਨਾਲ ਹੀ ਸੋਹਣਾ ਲੱਗਦਾ ਜਿਹੜਾ ਪਿਆਰ ਇੱਥੇ ਆਪਣੀ ਬਿਲਕੁਲ ਮਾਂ ਭੂਮੀ ਨਾਲ ਬਣਿਆ ਹੁੰਦਾ ਹੈ ਉਹ ਤੇ ਬਾਹਰ ਵਿਦੇਸ਼ ਚ ਜਾ ਕੇ ਵੀ ਯਾਦ ਆਉਂਦਾ ਜੀ ਲੇਕਿਨ ਵਿਦੇਸ਼ ਚ ਜਦੋਂ ਤੁਸੀਂ ਬਾਹਰ ਗਏ ਹੁੰਨੇ ਹੋ ਨਾ ਉਦੋਂ ਪੰਜਾਬ ਦੇ ਚ ਸਭ ਤੋਂ ਚੀਜ਼ ਪਿੰਡ ਦੀ ਚੀਜ਼ ਕਿਹੜੀ ਮਿਸ ਕਰਦੇ ਤੁਸੀਂ ਮਿਸ ਤਾਂ ਵੀਰ ਜੀ ਇਹੀ ਹੁੰਦਾ ਵੀ ਜਿਹੜੇ ਹੁਣ ਆਪਣੇ ਪੰਜਾਬੀ ਖਾਣੇ ਹੋ ਗਏ ਜੀ ਕਿਉਂ ਬਾਹਰ ਤਾਂ ਉਹ ਸਾਗ ਮਿਲਦਾ ਨਹੀਂ ਪਰ ਉਹ ਬ੍ਰੈਡ ਬਰੁੱਡ ਪੀਜੇ ਪੂਜੇ ਹੀ ਮਿਲਦੇ ਆ ਜਿਹੜਾ ਇੱਥੋਂ ਦਾ ਸਾਗ ਲੱਸੀ ਦੁੱਧ ਘੜ ਦਾ ਜਿਹੜੀ ਮਾਵਾਂ ਮੱਖਣ ਦਿੰਦੀਆਂ ਸੀ ਉਹ ਤਾਂ ਪੰਜਾਬ ਚ ਹੀ ਮਿਲਦਾ ਹੈ ਠੀਕ ਹੈ ਭਾਈ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਖਾਲਸਾ ਜੀ ਬਿੱਗ ਖਾਲਸਾ ਲੇ ਜੀ ਬੋਤੇ ਭਾਈ ਜੀ ਕੀ ਨਾਮ ਹੈ ਜੀ ਮੇਰਾ ਨਾਮ ਸਰਦਾਰ ਬਲਦੇਵ ਸਿੰਘ ਜੀ ਠੀਕ ਹੈ ਭਾਈ ਜੀ ਤੁਸੀਂ ਕੀ ਕਰਦੇ ਹੋ ਮੈਂ ਤੇ ਜੀ ਘਰ ਵਿੱਚ ਵਿਹਲਾ ਹੀ ਹਾਂ ਇਸ ਟਾਈਮ ਠੀਕ ਹੈ ਜੀ ਹਾਂਜੀ ਵੈਸੇ ਹੂੰ ਕੀ ਕਰਦੇ ਤੁਸੀਂ ਖੇਤੀਬਾੜੀ ਜੀ ਖੇਤੀਬਾੜੀ ਹਾਂਜੀ ਕਿੰਨੀ ਪਹਿਲੀ ਹੈ ਭਾਈ ਕਾਲੀ ਆਪਣੀ ਸਾਬਦੀ ਜੀ ਖਾਂਣ ਪੀਣ ਵਾਸਤੇ ਜੀ ਕਾਲਣ ਵਾਸਤੇ ਠੀਕ ਹੈ ਚਲੋ ਵਧੀਆ ਫਿਰ ਆ ਆੜ ਤੇ ਇਹਨਾਂ ਦੇ ਨਾਲ ਹੀ ਚੱਲਦਾ ਗੱਲਬਾਤ ਕੇ ਹੋਰ ਸਾਡੇ ਸਾਡੇ ਬਹੁਤ ਸਾਡਾ ਜੋ ਵੀ ਪਿੰਡ ਚ ਬੈਠੇ ਨੇ ਸਾਡਾ ਬਹੁਤ ਪਿਆਰ ਸਤਿਕਾਰ ਹੈ ਇੱਕ ਦੂਜੇ ਨਾਲ ਜੱਟ ਤੇ ਆੜਤੀ ਦਾ ਥੋੜਾ ਰਿਸ਼ਤਾ ਦੱਸੋ ਤੁਸੀਂ ਕਿਦਾਂ ਦਾ ਹੁੰਦਾ ਹੈ ਨਾ ਜਿਹੜੇ ਅੱਜ ਅੱਜਕੱਲ ਦੀ ਜਿਹੜੇ ਪੀੜ੍ਹੀ ਆ ਉਹਨਾਂ ਨੂੰ ਜੱਟ ਤੇ ਆੜਤੀ ਬਾਰੇ ਇਹਨਾਂ ਰਿਸ਼ਤੇ ਦਾ ਨਹੀਂ ਪਤਾ ਨਾ ਉਹ ਥੋੜਾ ਜਿਹਾ ਜੱਟ ਕੋਲ ਖੇਤੀਬਾੜੀ ਕਰੇਗਾ ਤੇ ਆੜਤੀ ਕੋਈ ਜਾਏਗਾ ਤੇ ਆੜਤੀ ਅਗੂ ਸਾਨੂੰ ਫਸਲ ਚਕੇਗਾ ਸਾਡੀ ਸਾਨੂੰ ਫਸਲ ਦੇ ਪੈਸੇ ਦੇਗਾ ਸਾਨੂੰ ਲੋੜ ਸਾੜ ਵੀ ਸਾਨੂੰ ਪੈਸੇ ਦੇਗਾ ਠੀਕ ਹੈ ਜੀ ਇਸ ਕਰਕੇ ਸਾਨੂੰ ਜਟ ਆੜਤੀ ਦਾ ਜਿਆਦਾ ਪਿਆਰ ਸਤਿਕਾਰ ਹੁੰਦਾ ਜੀ ਬਈ ਅਸੀ ਗੱਲ ਜੀ ਬਈ ਕੀ ਹਾਲ ਚੱਲ ਹੈ ਜੀ ਠੀਕ ਹੈ ਜੀ ਬਈ ਕੀ ਨਾਮ ਹੈ ਤੁਹਾਡਾ ਬੱਬੇ ਮਾੜ ਦੇਖਿਓ ਸਾਦੇ ਸਿੰਘ ਜੀ ਅੱਛਾ ਬਈ ਕਿੰਨੀ ਉਮਰ ਹੋਗੀ ਹੋ ਗਈ ਮੰਦੇ ਗਈ ਤੁਮ ਜੀ ਬਾੜੰ ਬਾੜਸਾਲ ਦੀ ਹੋਗੀ ਹਾਂ ਠੀਕ ਹੈ ਬਈ ਜੀ ਕੋਈ ਦੱਸੋ ਕੋਈ ਗੱਲਬਾਤ ਫਿਰ ਪਿੰਡ ਚ ਕਿੰਨਾ ਬਦਲਾਅ ਦੇਖਿਆ ਤੁਸੀਂ ਕਿ ਇਹਨਾ ਬਚਨ ਨੌਕਰੀ ਨਹੀਂ ਮਿਲਦੀ ਜੀ ਫਿਰ ਲੋਕ ਬਾਹਰ ਪੰਜਾ ਜੀ ਉਹ ਠੇਕੇਦਾਰੀ ਜਾਣ ਤੇਰਾ ਜੀ ਫਿਰ ਠੇਕੇਦਾਰੇ ਪੈਸੇ ਪੂਰੇ ਨਹੀਂ ਦਿੰਦੇ ਜੀ ਹਾਲ ਕੀ ਕਰ ਚਾ ਬੰਦ ਦੇ ਲਾ ਜਾ ਨੇ ਤੇ ਬੰਦਾ ਹਟਾ ਤੇ ਉਹ ਪੈਸੇ ਨਹੀਂ ਦਿੰਦੇ ਹੈ ਜੀ ਬੇਮਾਰ ਲਈ ਠੇਕੇਦਾਰੀ ਬਹੁਤ ਜਿਆਦਾ ਫੈਲ ਜਾਉ ਬਈ ਤੁਸੀਂ ਕੀ ਕਰ ਦਿੰਦੇ ਸੀ ਆਮ ਹਿੰਦੂਤਾਂ ਲਾਇਬਲ ਮੁਕੇ ਰਵਾਂਗੇ। ਠੀਕ ਹੈ। ਹਾਂ ਠੀਕ ਹੈ ਜੀ। ਹੋਰ ਬਾਬਾ ਜੀ ਕੋਈ ਦੱਸੋ ਬਚਪਨ ਦੀ ਗੱਲਬਾਤ ਕੋਈ ਦੱਸੋ ਉਸ ਟਾਈਮ ਕਿੱਦਾਂ ਹੁੰਦਾ ਸੀਗੇ? ਹਜੀਆਂ ਕੱਟੀਆਂ ਕਹਿੰਦੇ ਪਹਿਲਾਂ ਜੀ। ਹਾਂਜੀ। ਮਿਸ਼ਤੀਆਂ ਵੱਲ ਹਜੀਆਂ। ਠੀਕ ਹੈ ਜੀ। ਹਾਂਜੀ। ਬਾਏ ਮੋਟਾ ਠੇਕੇ ਬੋਲ ਮੀ ਲੈ ਲਈ। ਕੀ ਬਤਾਈ ਮਿਲੇਗਾ? ਜੀ ਜੂੜੀ ਲੈ ਕੇ। ਪਹਿਲਾਂ ਦੀ ਖੇਤੀ ਤੇ ਹੁਣ ਦੀ ਖੇਤੀ ਨੂੰ ਕਿਵੇਂ ਦੇਖਦੇ ਹੋ? ਕਿੰਨਾ ਕਾ ਬਦਲਾਅ ਆਇਆ? ਨਾ ਨਾ ਖੇਤੀਸ ਠੀਕ ਅਦੀ। ਠੀਕ ਹੈ ਜੀ। ਪਹਿਲ ਦੁਆਇ ਨਹੀਂ ਪਾਣੀ ਪੈਦੀ। ਇਨਾਰੇ ਨਹੀਂ ਪਾਣਾ ਪੈਦਾ ਠੀਕ ਹੈ ਜੀ ਇਹ ਰਹਿ ਜਾਣਾ ਪਾਵਾ ਦਵਾਈਆਂ ਹੈ ਸਰ ਖਾਤਾ ਜਾਣਾ ਪਹਿਲਾਂ ਤਾਂ ਖੇਤੀ ਜਿਵੇਂ ਆ ਅੱਜ ਗੱਲ ਹੁਣ ਸੁਪਰ ਸੀਡਰ ਵਗੈਰਾ ਆ ਕੇ ਪਹਿਲਾਂ ਤਾਂ ਇਹ ਵੀ ਨਹੀਂ ਹੁੰਦੀ ਪਹਿਲਾਂ ਕਿਵੇਂ ਖੇਤੀ ਕਰਦੇ ਹੁੰਦੇ ਸੀ ਉਹ ਇਸ ਵੇਲੇ ਟੈਟਾਂ ਆ ਕੇ ਜੀ ਟਰੈਕਟਰ ਹਾਂ ਬਲਦਾਂ ਨਾਲ ਵੀ ਜੋਕ ਦਿੰਦੇ ਹਾਂ ਹਾਂ ਬਾਦਲਾਂ ਨਾਲ ਵੀ ਜੋਇ ਕਹਿੰਦੇ ਠੀਕ ਹੈ ਸਾਰੇ ਕੰਮ ਹੋ ਜਾਂਦੇ ਕੀ ਨਾਮ ਹੈ ਜੀ ਸਤਪਾਲ ਸਿੰਘ ਹੈ ਠੀਕ ਹੈ ਭਈ ਤੁਸੀਂ ਕੀ ਕਰਦੇ ਹੋ ਜੀ ਮੈਂ ਸਟੱਡੀ 'ਚ ਲੱਗਾ ਹਾਂ ਜੀ ਅਸੀਂ ਹਾਂ ਔਰ ਬਈ ਕੰਮ ਕਰ ਵਧੀਆ ਚੱਲੀ ਜਾਂਦਾ ਠੀਕ ਹੈ ਕੰਮ ਵਧੀਆ ਹਾਂ ਇਹ ਕਰੇ ਪਰਵਾਰ ਕੇ ਵਿੱਚ ਠੀਕ ਹੈ ਜੀ ਵਧੀਆ ਠੀਕ ਹੈ ਸਰ ਕਰੇ ਕੌਣ ਕੌਣ ਹੈ ਬਈ ਮੁੰਡੇ ਐ ਦੋਈ ਠੀਕ ਉਹ ਕੀ ਕਰਦੇ ਨੇ ਐਵੇਂ ਗੱਡੀ ਦਾ ਕੰਮ ਕਰਦਾ ਇੱਕ ਠੀਕ ਹੈ ਜੀ ਮਿਸਤਰੀ ਇੱਕ ਡਰਾਈਵਰੀ ਕਰਦਾ ਜੀ ਤੁਸੀਂ ਬਈ ਬਚਪਨ ਚ ਕੀ ਖੇਡਾ ਖੁੱਡਾ ਖੇਡਦੇ ਹੁੰਦੇ ਦੱਸੋ ਬਚਪਨ ਮਾਹਾਰੇ ਵਿੱਚ ਆਈ ਸਹੀ ਗੱਲ ਲਾ ਹੋ ਗਿਆ ਠੀਕ ਮਾਹ ਚ ਸਟੱਡੀ ਲੱਗ ਗਈ ਹੋ ਗਿਆ ਕਿਵੇਂ ਕਿਵੇਂ ਵੇਚ ਦਿੰਦੇ ਚਾਰ ਕਿਵੇਂ ਵੇਚਣ ਜਦੋਂ ਜਾਂਦੇ ਹੁੰਦੇ ਚਾਰ ਉਹ ਕਿਵੇਂ ਹਾਂਜੀ ਕਿਵੇਂ ਜਦੋਂ ਬੇਚਦੇ ਹੁੰਦੇ ਕਿਵੇਂ ਆਵਾਜ਼ ਮਾਰ ਦਿੰਦੇ ਹੁੰਦੇ ਆਵਾਜ਼ ਫਿਰ ਬੋਲ ਤੁਸੀਂ ਜਨਾ ਜਿਵੇਂ ਬੇਚਦੇ ਹੁੰਦੇ ਚਲੋ ਮੰਨ ਲਓ ਨਾ ਉਹ ਕਿਵੇਂ ਕਰਦੇ ਹੁੰਦੇ ਉਹ ਦੱਸੋ ਬਾਚਾਰ ਦਾ ਖਾਪੀ ਟਾਈਮ ਕੰਮ ਕਰਾਈ ਨਹੀਂ ਉਹ ਤਾਂ ਚਲੋ ਠੀਕ ਹੈ ਫਿਰ ਵੀ ਜਦੋਂ ਜਿਵੇਂ ਆਵਾਜ਼ ਮਾਰ ਦਿੰਦੇ ਸੀ ਨਾ ਵਾਲਾ ਜਿਵੇਂ ਆਵਾਜ਼ ਕਿਵੇਂ ਮਾਰ ਦਿੰਦੇ ਸੀ ਨਾ ਆਵਾਜ਼ ਦੇ ਦੇ ਆਵਾਜ਼ ਦੇ ਕੇ ਦਿਖਾ ਦਿਓ ਆਚਾਰ ਅੰਬ ਦਾ ਨਿੰਬੂ ਦਾ ਮਿਰਚ ਦਾ ਢਿਉ ਦਾ ਢੀਲਿਆਂ ਦਾ ਕਰੇਲਿਆਂ ਦਾ ਗਾਜਰ ਦਾ ਆਚਾਰ ਲੋ ਜੀ ਨਹੀਂ ਬਈ ਜਿਵੇਂ ਤੁਸੀਂ ਹੈ ਨਾ ਸਮਝ ਲਓ ਵਾਸੀਂ ਵੀ ਆਪਾਂ ਉਵੇਂ ਉਸ ਗਲੀ ਤੇ ਹੁਣ ਆ ਗਏ ਹੈ ਨਾ ਆਪਾਂ ਉਹ ਚਾਰ ਵੇਚਣਾ ਠੀਕ ਹੈ ਉਹ ਕਿਵੇਂ ਵੇਚਦੇ ਉਹ ਥੋੜਾ ਜਿਹਾ ਨਾ ਉਵੇਂ ਵੜਕੀ ਨਾਲ ਦੱਸੋ ਜਿਵੇਂ ਜਿਵੇਂ ਗਲੀ ਦੇ ਵਿੱਚ ਹੋਕਾ ਦਿੰਦੇ ਹੁੰਦੇ ਸੀ ਨਾ ਵੀ ਜਿਵੇਂ ਹੁਣ ਆਉਂਦੇ ਹੁੰਦੇ ਸਾਰਨ ਹੁੰਦਾ ਉਹ ਫੇਰ ਬੜਨੀ ਗੱਲ ਨਹੀਂ ਸਾਰਨ ਮੰਨ ਲਓ ਤੁਸੀਂ ਹੁਣ ਆਏ ਖੜੇ ਹੋ ਨਾ ਤੁਹਾਡੇ ਕੋਲ ਹੈਗੇ ਦੋ ਡੱਬੇ ਆਪਾਂ ਉਹ ਚੱਕ ਲੈਣ ਕੋਈ ਨਾ ਫੇਰ ਵੀ ਦੱਸੋ ਨਾ ਠੀਕ ਹੈ ਬਸ ਬਈ ਜੀ ਕੀ ਹਾਲ ਚੱਲੇ ਜੀ ਹਾਂ ਠੀਕ ਠਾਕ ਵੀ ਮੈਂ ਰਹਿ ਰਿਹਾ ਖਾਲਸਾ ਜੀ ਕੀ ਹੱਥ ਹੈ ਬਈ ਤੁਸੀਂ ਕੀ ਕਰਦੇ ਹੋ ਖੇਤੀਬਾੜੀ ਕਰਦੇ ਹਾਂ ਜੀ ਬਈ ਕਿੰਨੀ ਚੀਪ ਵਾਲੀ ਵਧੀਆ ਹੈ ਪੈਣੀ ਹੈਗੀ ਇਹ 7 ਕਿੱਲੇ ਠੀਕ ਹੈ ਜੀ ਬਈ ਪਹਿਲਾਂ ਦੀ ਖੇਤੀ ਤੇ ਹੁਣ ਦੀ ਖੇਤੀ ਜੀ ਤੁਹਾਨੂੰ ਕੀ ਫਰਕ ਲੱਗਦਾ ਹੁਣ ਦੀ ਖੇਤੀ ਤੇ ਹੁਣ ਦੀ ਖੇਤੀ ਚ ਜ਼ਮੀਨ ਸਮਾਨ ਦਾ ਫਰਕ ਹੈ ਨਹੀਂ ਠੀਕ ਹੈ ਜੀ ਪਹਿਲਾਂ ਹੱਥਾਂ ਨਾਲ ਕੰਮ ਕਰਦੇ ਸੀ ਸਾਰੇ ਤੇ ਟਾਈਮ ਨਾਲ ਉੱਠਦੇ ਸੀ ਟਾਈਮ ਨਾਲ ਸੌਂਦੇ ਸੀ ਹੁਣ ਮਸ਼ੀਨਰੀ ਦਾ ਯੋਗ ਆ ਗਿਆ ਜੀ ਜੀ ਹੁਣ ਜਿਹੜੀ ਖੇਤੀ ਆ ਟਕ ਗਿਆਨ ਦੀ ਹੋ ਗਈ ਹੈ ਜੀ ਗਿਆਨ ਦੇ ਨਾਲ ਸਾਡੇ ਫਸਲ ਵੀ ਜ਼ਿਆਦੀ ਹੋਣ ਲੱਗੀ ਹੈ ਜੀ ਚਾਰ ਧਗੇ ਨਿਕਲਣ ਲੱਗ ਗਏ ਆ ਪਹਿਲਾਂ ਤਾਂ ਬਸ ਰਾਬਾ ਸੜੇ ਹੁੰਦਾ ਸੀ ਪਾਣੀ ਦੇ ਸਾਧਨ ਹੁੰਦੇ ਨਹੀਂ ਸੀ ਜੀ ਜੀ ਹੁਣ ਮੋਟਰਾਂ ਹੁੰਦੀਆਂ ਨੇ ਟਿਊਬਲ ਟਰੈਕਟਰ ਆ ਗਏ ਆ ਜੀ ਤੇ ਜੀਵਨ ਸੁਖਾਲਾ ਹੋ ਗਿਆ ਲੇਕਿਨ ਜਿਹੜੀ ਆਮਦਨ ਸਾਡੇ ਬਜ਼ੁਰਗ ਜ਼ਮੀਨਾਂ ਬਣਾ ਕੇ ਆ ਜੀ ਉਹ ਜ਼ਮੀਨਾਂ ਅਸੀਂ ਅੱਜ ਅੱਜ ਆਮਦਨ ਸਾਡੇ ਕੋਲ ਜਿਆਦਾ ਹੀ ਆ ਖਰਚੇ ਵੱਧ ਗਏ ਆ ਜ਼ਮੀਨਾਂ ਜਿਹੜੀਆਂ ਹੈਗੀਆਂ ਜ਼ਮੀਨਾਂ ਤੋਂ ਹੀ ਆ ਨੇ ਆਬਾਦੀ ਵੱਧ ਗਈ ਆ ਜੀ ਤੇ ਜਿਹੜਾ ਆਮਦਨ ਖਰਚੇ ਵਧਣ ਕਰਕੇ ਆਮਦਨਾਂ ਜਿਹੜੀਆਂ ਘਟ ਗਿਆ ਨੇ ਜੀ ਬਾਕੀ ਉਹ ਜਿਹੜਾ ਸੁਖ ਸਾਨੂੰ ਪਹਿਲਾਂ ਸੀ ਨਾ ਹੱਥਾਂ ਨਾਲ ਕੰਮ ਕਰਦੇ ਸੀ ਹੁਣ ਮੇਰੀ ਉਮਰ 71 ਸਾਲ ਹੈ ਮੇਰੇ ਗੋਡੇ ਵੀ ਠੀਕ ਆ ਸ਼ੂਗਰ ਵੀ ਕੋਈ ਨਹੀਂ ਹੈਗੀ ਬਲੱਡ ਪ੍ਰੈਸ਼ਰ ਨਹੀਂ ਹੈਗਾ ਕੋਈ ਟੈਨਸ਼ਨ ਨਹੀਂ ਜਿਹੜੇ ਹੁਣ ਸਾਡੇ ਬੱਚੇ ਹੁਣ ਅੱਜ ਛੋਟੇ ਛੋਟੇ ਸਕੂਲਾਂ ਚ ਪੜਦੇ ਆ ਉਹਨਾਂ ਦੇ ਬਸਤੇ ਕਿੱਡੇ ਕਿੱਡੇ ਵੇ ਕਰ ਦਿੱਤੇ ਆ ਬੱਚਾ ਨੂੰ ਟੈਨਸ਼ਨ ਹੈ ਬੱਚੇ ਸਕੂਲ ਤੋਂ ਆਉਂਦੇ ਆ ਫਿਰ ਉਹਨਾਂ ਨੂੰ ਟਿਊਸ਼ਨ ਭੇਜ ਦਿੰਦੀ ਆ ਮਾਵਾ ਤੇ ਖਾਣਾ ਖਾਂਦੇ ਨਹੀਂ ਉਹ ਪੀਜ਼ਾ 버ਗਰ ਤੇ ਉਰਾਪਰਾ ਖਾਈ ਜਾਂਦੇ ਆ ਖਾਣਾ ਕੋਈ ਹੈ ਨਹੀਂ ਸਾਡੇ ਟਾਂਚੇ ਦਾ ਦੁੱਧ ਵੀ ਚੰਗਾ ਬੰਦਾ ਸੀ ਹੁਣ ਦੁੱਧ ਜਿਹੜਾ ਹੋਗਾ ਉਹਦੀ ਮਲਾਵਟ ਹੋ ਗਈ ਆ ਮਾਰਕੀਟ ਜਾਈਏ ਤੇ ਕਿੰਨੀ ਮਲਾਵਟ ਆ ਗੇ ਸਾਡਾ ਸਾਡਾ ਜਿਹੜਾ ਬਾਜ਼ਾਰ ਸਾਡਾ ਸਾਡਾ ਪ੍ਰਵਾਸੀਆਂ ਨੇ ਸੰਭਾਲਿਆ ਹੈ। ਬਾਜ਼ਾਰ ਦੇ ਚਦੇ ਜਾ ਤੁਹਾਨੂੰ ਕੋਈ ਸਾਫ਼ ਚੀਜ਼ ਨਹੀਂ ਮਿਲੇਗੀ। ਮਲਾਵਟ, ਕੋਈ ਸਫਾਈ ਨਹੀਂ। ਆਪਾਂ ਰੋਜ਼ੀ ਟੀਵੀ ਦੇਖਦੇ ਆ ਕਿਹਾ ਕੁਝ ਹੋ ਰਿਹਾ ਸਾਡੇ ਨਾਲ। ਜੀ ਜੀ। ਲੇਕਿਨ ਇਹਦੇ ਜ਼ਿੰਮੇਵਾਰ ਅਸੀਂ ਆ। ਜੀ। ਸਾਡੇ ਬੱਚੇ ਜਿਹੜਾ ਸਾਡਾ ਕੰਮਕਾਰ ਛੱਡ ਕੇ ਬਾਹਰ ਚਲੇ ਗਿਆ ਸਾਰੇ ਹੈਨਾ। ਬਿਲਕੁਲ। ਤੇ ਉਹ ਕੰਮ ਜਾ ਕੇ ਉੱਥੇ ਲੇਬਰ ਕਰਦੇ ਆ। ਕੰਮ ਇੱਥੇ ਬਹੁਤ ਹੈ। ਪਰ ਬੱਚੇ ਸਾਡੇ ਕਰਦੇ ਹੀ ਨਹੀਂ ਹੈਗੇ ਹੁਣ ਮੈਂ ਤੜਕੇ 4 ਵਜੇ ਉੱਠਦਾ ਬਲਾਂ ਗੁਰੂ ਘਰ ਜਾ ਕੇ ਮੱਥਾ ਟੇਕ ਕੇ ਪਾਠ ਕਰਦਾ ਬੱਚੇ ਮੈਂ ਆ ਕੇ ਇਸ ਕੋ ਉੱਥੇ ਗੁਰਦੁਆਰੇ ਆਉਣਾ ਉਹਨੇ ਸੁੱਤੇ ਹੁੰਦੇ ਆ ਕੰਮ ਕਰਦਾ ਹੀ ਨਹੀਂ ਬੱਚੇ ਨਾ ਵੀ ਬਿੰਦੀ ਕੰਮ ਨਹੀਂ ਕਰਦੀ ਹੈਗੀ ਬਸ ਮੋਬਾਈਲ ਚੰਗਾਦਾ ਜਿਹਦਾ ਮੋਟਰਸਾਈਕਲ ਚੰਗਾ ਚਾਹੀਦਾ ਜੀ ਨਹੀਂ ਕੰਮ ਨਹੀਂ ਕਰਦੇ ਸਾਰੇ ਕੰਮ ਛੱਡ ਗਏ ਆ ਬਹੁਤ ਜ਼ਿਆਦੇ ਬਾਕੀ ਬੱਚੇ ਜਿਹੜੇ ਪੜੇ ਲਿਖੇ ਆ ਚੰਗੀ ਪੜ੍ਹਾਈ ਕਰਦੇ ਆ ਉਹ ਤਾਂ ਅੱਗੇ ਵਧ ਗਏ ਆ ਬਾਕੀ ਸਾਡਾ ਜਿਹੜਾ ਪੜ੍ਹਾਈ ਦਾ ਸਿਸਟਮ ਹੈ ਨਾ ਹੁਣ ਸਾਡਾ ਆ ਹੀ ਲੱਠ ਤੱਕ ਰਹਿ ਗਿਆ ਆ ਲੱਠ ਤੋਂ ਅੱਗੇ ਵੱਧ ਹੀ ਨਹੀਂ ਹੈਗੇ ਬਿਲਕੁਲ ਹੁਣ ਸਾਡੇ ਅਵਸਰ ਦੀ ਮੰਗ ਜੇ ਨਹੀਂ ਮੰਗ ਸਾਡੇ ਜਿਹੜੇ ਪੰਜਾਬੀ ਆ ਕੋਈ ਅਵਸਰ ਹੈਗਾ ਸਾਡੇ ਪੰਜਾਬ ਚ ਨਹੀਂ ਰਹਿੰਦੇ ਪ੍ਰਵਾਸੀ ਆ ਸਾਡੇ ਆਪੀਐਸ ਆਈਐਸ ਜਿੰਨੇ ਅਵਸਰ ਆ ਸਾਡੇ ਉਹ ਸਾਡੇ ਪ੍ਰਵਾਸੀ ਆ ਉਹ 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 ਇੱਕ ਕਾਰਨ ਆਪਣਾ ਵੀ ਆਪਣਾ ਵੀ ਦੋ ਵਾਰਾ ਜੀ ਅਸੀਂ ਜਿੰਨਾ ਵਾਰਾ ਨਾ ਆਪਾਂ ਵੀ ਹੁਣ ਸਾਡੇ ਆਪ ਕੰਮ ਕਰਨ ਨਹੀਂ ਅਸੀਂ ਸਾਰਾ ਕੁਝ ਪ੍ਰਵਾਸੀਆਂ ਦੇ ਆਸਰੇ ਛੱਡ ਦਿੰਨੇ ਆ ਖੇਤੀ ਵੀ ਆਪਾਂ ਉਹਨਾਂ ਦੇ ਆਸਰੇ ਛੱਡ ਦਿੱਤੀ ਬੱਚੇ ਬਾਹਰ ਜਾਣ ਕਰਕੇ ਸਾਨੂੰ ਬਹੁਤ ਨੁਕਸਾਨ ਹੋ ਰਿਹਾ ਬੱਚੇ ਬਜ਼ੁਰਗਾਂ ਨੂੰ ਸੰਭਾਲ ਦਾ ਕੋਈ ਨਹੀਂ ਹੈਗਾ ਜੀ ਬਜ਼ੁਰਗ ਪਿੱਛੇ ਇਕੱਲੇ ਰਹਿ ਜਾਂਦੇ ਆ ਬੱਚੇ ਅਸੀਂ ਬਾਹਰ ਭੇਜਦੇ ਮਾਰ ਕਰਦੇ ਸਾਡੇ ਬੱਚੇ ਬਾਹਰ ਚਲੇ ਗਏ ਜੀ ਬਿਲਕੁਲ ਲੇਕਿਨ ਅਸੀਂ ਇਹ ਗਲਤੀ ਕਰਦੇ ਆ ਇੱਕ ਤਾਂ ਪਾਸਾ ਕਹਿੰਦੇ ਆ ਵੀ ਸਾਨੂੰ ਪੰਜਾਬ ਦੇ ਵਿੱਚ ਸਾਡੀ ਮਿਲ ਕੇ ਸਾਡਾ ਸਰਕਾਰ ਹੋਵੇ ਸਾਡੀ ਇੱਥੇ ਲਾਲ ਲੀਡਰ ਗਏ ਹੋਣ ਲੇਕਿਨ ਸਾਡੇ ਬੱਚੇ ਤਾਂ ਬਾਹਰ ਚਲੇ ਗਏ ਤੇ ਫਿਰ ਅਸੀਂ ਕਿੱਥੇ ਆਪਾਂ ਖੜੇ ਆ ਬਿਲਕੁਲ ਜੀ ਪ੍ਰਵਾਸੀ ਆ ਗਿਆ ਪ੍ਰਵਾਸੀਆਂ ਦਾ ਉਹਨਾਂ ਦਾ ਰਵਈਆ ਹੋਰ ਹੈ ਉਹਨਾਂ ਦਾ ਕਲਚਰ ਹੋਰ ਹੈ ਸਾਡਾ ਕਲਚਰ ਹੋਰ ਹੈ ਪ੍ਰਵਾਸੀ ਜਿਹੜੇ ਚਲੋ ਠੀਕ ਹੈ ਸਾਡੇ ਪ੍ਰਵਾਸੀ ਇੱਕੋ ਜਿਹੇ ਲੇਕਿਨ ਜਿਹੜੀਆਂ ਉਹਨਾਂ ਘਟਰਾਵਾਂ ਵਧ ਗਿਆ ਨਸ਼ੇ ਦੀਆਂ ਰੋਜ਼ ਸਾਡਾ ਕਿਸੇ ਦਾ ਮੋਬਾਈਲ ਖੋਲ ਲੈਂਦਾ ਕਿਸੇ ਦਾ ਕੁਝ ਖੋਲ ਲੈਂਦਾ ਨਸ਼ਾ ਬਹੁਤ ਜ਼ਿਆਦਾ ਹੋ ਗਿਆ ਜੀ ਵੀ ਤੁਸੀਂ ਪੜ੍ਹਾਈ ਕਿੰਨੀ ਕੀਤੀ ਹੈ ਮੈਂ ਬੀਏ ਕੀਤੀ ਹੈ ਜੀ ਬੀਏ ਉਹਨਾਂ ਟਾਈਮ 'ਚ ਬੀਏ ਕੀਤੇ ਤੁਸੀਂ ਮੈਂ 76 'ਚ ਕਰੀਆ ਜੀ ਬੀਏ ਜੀ ਹਾਂ 76 ਹਾਂ ਭਾਈ 70 'ਚ ਰੌਣਕ ਇਦਾਂ ਲੱਗਦੀ ਹੈ ਬਜ਼ੁਰਗੋ ਇਕੱਠੇ ਹੁੰਦੇ ਆ ਕਿ ਕਰਨੇ ਪੈਂਦੇ ਇਕੱਠੇ ਨਾ ਜੀ ਇਕੱਠੇ ਦਾ ਨਹੀਂ ਹੁਣ ਉਹ ਗੱਲ ਨਹੀਂ ਰਹੀ ਹੁਣ ਤਾਂ ਬਜ਼ੁਰਗ ਜਿਹੜੇ ਚਾਰ ਇਕੱਠੇ ਬਹਿ ਜਾਂਦੇ ਬੱਚੇ ਤਾਂ ਬੈਠਦੇ ਹੀ ਨਹੀਂ ਹੈਗੇ ਬਿਲਕੁਲ ਬੱਚੇ ਦਾ ਸਾਥ ਦਾ ਦੂਰ ਵੀ ਨਹੀਂ ਸਾਡੇ ਜਿਹੜੇ ਬੱਚੇ ਆ ਸਾਡੇ ਮੋਬਾਈਲਾਂ ਤੇ ਲੱਗੇ ਰਹਿੰਦੇ ਆ ਸਾਡੇ ਕੋਲ ਕੋਈ ਨਹੀਂ ਬੈਠਦੇ ਹੈਗੇ ਵਰਜੋ ਰੋਟੀ ਖਾਣੀ ਹੁੰਦੀ ਕੱਲਾ ਕੱਲਾ ਖਾਂਦਾ ਆ ਕਿ ਰੋਟੀ ਖਾਂਦੇ ਇਕੱ ਪੁਰਾਣੇ ਬੱਚੇ ਵੀ ਨਾਲ ਬੈਠਦੇ ਸੀ ਸਿਆਣੇ ਵੀ ਬੈਠਦੇ ਸੀ ਸਿਆਣੀ ਕੋਈ ਗੱਲ ਕਰਦੇ ਸੀ ਬੱਚੇ ਸੁਣਦੇ ਸੀ ਹੁਣ ਤਾਂ ਗੱਲ ਹੀ ਨਹੀਂ ਸੁਣਦਾ ਜੀ ਮੈਂ ਮੋਬਾਈਲ ਤੇ ਲੱਗੇ ਰਹਿੰਦੇ ਸਾਰੇ ਦਿਨ ਬਸਾਂ ਦੀ ਯਾਦ ਹੁੰਦੀ ਜਿਵੇਂ ਨਾ ਕੋਈ ਯਾਰਾਂ ਦੋਸਤਾਂ ਦੇ ਨਾਲ ਹੁੰਦੀ ਹੈ ਯਾਦ ਜਾਂ ਕਾਲਜ ਦੀ ਕੋਈ ਯਾਦ ਉਹ ਕੋਈ ਸਾਂਝੀ ਕਰਨੀ ਚਾਹੁੰਦੇ ਆ ਯਾਦਾਂ ਤਾਂ ਬਹੁਤ ਆ ਹੁਣ ਯਾਦਾਂ ਨਹੀਂ ਰਹਿ ਜਾਂਦੀਆਂ ਹੁਣ ਚਲੋ ਇੱਕ ਅੱਧੀ ਯਾਦ ਦੱਸ ਦੋ ਨਾ ਯਾਦਾਂ ਤਾਂ ਘਟ ਗਿਆ ਨੇ ਹੁਣ ਇੱਕ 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 ਅੱਧੀ ਜ਼ਿਆਦਾ ਤਾਂ ਹੁੰਦੀ ਆ ਨਾ ਵੀ ਆਪਾਂ ਨੂੰ ਕੋਈ ਉਹ ਸਾਰੀ ਉਮਰ ਯਾਦ ਰਹਿੰਦੀ ਹੈ ਇਕੱਠੇ ਜਾਣਾ ਇਥੋਂ ਪਿੰਡੋਂ ਚੱਲਣਾ ਅਸੀਂ ਇਕੱਠੇ ਪੰਜ ਸੱਤ ਮੁੰਡੇ ਹੁੰਦੇ ਸੀ ਇਕੱਠੇ ਜਾਣਾ ਵਾਸੇ 'ਚ ਬੈਠ ਜਾਣਾ ਹਾਂਜੀ ਕੰਨ ਗੱਲਾਂ ਮਾਰਤਾ ਕਰਦੇ ਜਾਣਾ ਉੱਥੇ ਬੱਸ ਸਟੈਂਡ ਤੇ ਉਤਰਨਾ ਫਿਰ ਗੱਲਾਂ ਬਾਤਾਂ ਕਰਨਾ ਉੱਥੋਂ ਮੋਦੀਖਾਲ ਤੋਂ ਕਾਫੀ ਦੂਰ ਹੈ ਪਟਿਆਲੇ ਤੋਂ ਹਾਂਜੀ ਹੈਗੇ ਬੱਸ ਸਟੈਂਡ ਤੋਂ ਪੈਦਲ ਜਾਣਾ ਪੈਦਲ ਹੀ ਆਵਣਾ ਉੱਥੋਂ ਜੀ ਬਈ ਹੁਣ ਵਿਆਹਾਂ ਦਾ ਸੀਜ਼ਨ ਆ ਗਿਆ ਨਾ ਹੁਣ ਵਿਆਹਾਂ ਦਾ ਨਵੰਬਰ ਦਸੰਬਰ 'ਚ ਵਿਆਹ ਸ਼ੁਰੂ ਹੋ ਜਾਂਦੇ ਨੇ ਜਨਵਰੀ 'ਚ ਹੈਨਾ ਉਸ ਟਾਈਮ ਦੇ ਵਿਆਹ ਤੇ ਜਿਹੜੇ ਅੱਜ ਦੇ ਵਿਆ ਕਿਵੇਂ ਦੇ ਤੁਹਾਨੂੰ ਕਿੰਨਾ ਫਰਕ ਲੱਗਦਾ ਹੈ ਕਿਵੇਂ ਵਿਆਹ ਪਹਿਲਾਂ ਵਿਆਹ ਕਿਵੇਂ ਹੁੰਦੇ ਸੀ ਹੁਣ ਵਿਆਹ ਕਿਵੇਂ ਹੁੰਦੇ ਨੇ ਉਹ ਮਾੜਾ ਦੱਸੋ ਉਹ ਇਸ ਤਰ੍ਹਾਂ ਜੀ ਸਾਨੂੰ ਜਦੋਂ ਕੋਈ ਵਿਆਹ ਆ ਜਾਂਦਾ ਸੀ ਜਿਵੇਂ ਨਾਨਕਿਆਂ ਦੇ ਜਾਂ ਕਿਸੇ ਜੀ ਸਾਨੂੰ ਬੜੀ ਖੁਸ਼ੀ ਹੋ ਜਾਂਦੀ ਸੀ 8-10 ਦਿਨ ਪਹਿਲਾਂ ਹੀ ਵੀ ਅਸੀਂ ਵਿਆਹ ਜਾਣਾ ਠੀਕ ਹੈ ਜੀ 2-4 ਦਿਨ ਪਹਿਲਾਂ ਜਾਂਦੇ ਹਾਂ 2-4 ਦਿਨ ਬਾਅਦ ਚ ਆਉਂਦੇ ਹਾਂ ਜੀ ਐਡਾ ਕੋਈ ਫਿਕਰ ਨਹੀਂ ਹੁੰਦਾ ਜੀ ਠੀਕ ਹੈ ਜੀ ਹਾਂ ਜੀ ਜੀ ਘਰ ਚ ਕੰਮ ਚੱਲਦਾ ਹੀ ਆਪਣਾ ਠੀਕ ਹੈ ਜੀ ਤੇ ਆਪਣਾ ਜਿਹੜੇ ਨੇ ਵੀ ਜਾਣਾ ਉਨੇ ਇਸ ਤਰ੍ਹਾਂ ਵਿਆਹ ਪਕਤਾ ਕੇ ਜਦੋਂ ਅਗਲੇ ਜਾਉਣਾ ਉਹਨਾਂ ਆਖਣਾ ਰਹਿ ਜਾ ਅੱਜ ਰਹਿ ਜਾ ਹੋਰ ਰਹਿ ਜਾ ਦੇੜੀ ਹਾਂਜੀ ਹਾਂਜੀ ਤੁਹਾਡਾ ਵਿਆਹ ਜਦੋਂ ਹੋਇਆ ਸੀ ਉਦੋਂ ਕਿਹੜੇ ਕੱਪੜੇ ਪਾਈ ਤੁਸੀਂ ਯਾਦ ਹਾਂਜੀ ਆਪਾਂ ਇਹ ਹੀ ਪਾਈ ਸੀ ਪੈਂਟ ਕਮੀਜ਼ ਪੱਗ ਦਾ ਰੰਗ ਕਿਹੜਾ ਸੀ ਕਿ ਨਾਭੀ ਸੀ ਕਿ ਹੋਰ ਦੂਜਾ ਰੰਗ ਸੀ ਉਹ ਨਾਭੀ ਆ ਸੀ ਮੇਰੇ ਖਿਆਲ ਪੱਕਾ ਯਾਦ ਨਹੀਂ ਹੁਣ ਮੈਨੂੰ ਤੇ ਪੱਕਾ ਯਾਦ ਜਦੋਂ ਮਾਤਾ ਜੀ ਨੇ ਦੇਖਣਾ ਫਿਰ ਉਹਨੇ ਰੰਗ ਤਾਂ ਤੁਹਾਨੂੰ ਸਾਰੇ ਯਾਦ ਕਰਾ ਦੇਣੀ ਹੈ ਨਹੀਂ ਨਹੀਂ ਬਹੁਤ ਵਧੀਆ ਹੀ ਹਾਂਜੀ हां वो फंट वाला ही 판데 ਰਹੇ ਠੀਕ ਹੈ ਬਾਈ ਉਦੋਂ ਜਿਹੜੀ ਆਪਣੇ ਬਰਾਤਾਂ ਜਾਂਦੀ ਹੁੰਦੀ ਹੈ ਕਹਦੇ ਜਾਂਦੀ ਹੁੰਦੀ ਸੀ ਉਹ ਬਰਾਤ ਨਾ ਮੇਰੀ ਤੇ ਬਰਾਤ ਗਈ ਸੀ ਇੱਕ ਕਾਰ ਸੀ ਕਿਹੜੀ ਉਹ ਕਮੈਸਟਰ ਜੀ ਹੁੰਦੀ ਸੀ ਜਿਹੜੀ ਜਾਂਦੇ ਨੇ ਅੱਛਾ ਜੀ ਇੱਕ ਟਰੈਲੀ ਸੀ ਠੀਕ ਹੈ ਹਾਂ ਜੀ ਟਰੈਲੀਆਂ ਚ ਤੁਰ ਜਾਂਦੇ ਹਾਂ ਠੀਕ ਹੈ ਹਾਂ ਜੀ ਭਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਭਾਈ ਤੁਸੀਂ ਕੀ ਕਰਦੇ ਹੋ ਮੈਂ ਬਾਈ ਜੀ ਦੁਬਈਆਂ ਜੀ ਕਾਰਪੈਂਟਰ ਦਾ ਕੰਮ ਕਰਦਾ ਹਾਂ ਠੀਕ ਹੈ ਬਾਈ ਫਿਰ ਪੰਜਾਬ ਤੇ ਦੁਬਈ ਦੀ ਗੱਲਬਾਤ ਦੱਸੋ ਨਾ ਕੀ ਫਰਕ ਲੱਗਦਾ ਤੁਹਾਨੂੰ ਦੁਬਈ ਦਾ ਠੀਕ ਹੈ ਜੀ ਤਾਂ ਪੰਜਾਬ ਦਾ ਕੀ ਫਰਕ ਆ ਫਰਕ ਤਾਂ ਹੈ ਹੀ ਆ ਜੀ ਹੁਣ ਤੁਹਾਨੂੰ ਪਤਾ ਹੀ ਆ ਫਰਕ ਦਾ ਜੇ ਫਰਕ ਹੈ ਤਾਂ ਹੀ ਲੋਕ ਬਾਹਰ ਜਾਂਦੇ ਆ ਜੀ ਤੁਹਾਨੂੰ ਦੁਬਈ ਜ਼ਿਆਦਾ ਵਧੀਆ ਲੱਗਦਾ ਜਾਂ ਪੰਜਾਬ ਜ਼ਿਆਦਾ ਵਧੀਆ ਲੱਗਦਾ ਦੇਖੋ ਜੀ ਲੱਗਦਾ ਤਾਂ ਪੰਜਾਬ ਵੀ ਵਧੀਆ ਹੈ ਜੀ ਹੁਣ ਰੁਜ਼ਗਾਰ ਹੈ ਜਿਹੜਾ ਸਾਨੂੰ ਦੁਬਈਓ ਮਿਲਿਆ ਹੋਇਆ ਬਿਲਕੁਲ ਪਰ ਹੁਣ ਪੰਜਾਬ ਦੀ ਯਾਦ ਤਾਂ ਆਉਂਦੀ ਹੋਈ ਹੈ ਠੀਕ ਹੈ ਜਦੋਂ ਫਿਰ ਪੰਜਾਬ ਦੀ ਯਾਦ ਆਉਂਦੀ ਆ ਉਦੋਂ ਫਿਰ ਤੁਸੀਂ ਕੀ ਕਰਦੇ ਹੋ ਜੀ ਹਨਾ ਉਦੋਂ ਕੀ ਕਰੀਦਾ ਫਿਰ ਵੀਡੀਓ ਕਾਲ ਲਾ ਗਿਆ ਬਣਾ ਕਿਸੇ ਨਾਲ ਗੱਲਬਾਤ ਕਰਕੇ ਟਾਈਮ ਪਾਸ ਕਰ ਲੀਦਾ ਜੀ ਕਿਸੇ ਯਾਰ ਦੋਸਤ ਨਾਲ ਜਾਂ ਕਿਸੇ ਰਿਸ਼ਤੇਦਾਰ ਨਾਲ ਠੀਕ ਜੀ ਜਾਂ ਬਈ ਕੋਈ ਗੱਲ ਵਾ ਦੱਸੋ ਨਾ ਜਿਹੜੀ ਤੁਸੀਂ ਸਭ ਤੋਂ ਜ਼ਿਆਦਾ ਤੁਸੀਂ ਨਾ ਤੁਹਾਨੂੰ ਪਿੰਡ ਦੀ ਯਾਦ ਸਭ ਤੋਂ ਵੱਧ ਜ਼ਿਆਦਾ ਜ਼ਿਆਦਾ ਆਉਂਦੀ ਹੈ ਬਾਹਰ ਜਾ ਕੇ ਦबई ਜਾ ਕੇ ਨਾ ਜਦੋਂ ਜਾਂ ਤੁਸੀਂ ਫਿਰ ਆਪਣੇ ਸੱਜਣ ਮਿੱਤਰ ਦੋਸਤ ਨੂੰ ਜਿਹਦੇ ਨੂੰ ਕਿਸੇ ਨੂੰ ਫੋਨ ਕਰਦੇ ਹੋ ਉਹਦੇ ਨਾਲ ਉਹ ਯਾਦ ਸਾਂਝੀ ਕਰਦੇ ਹੋ ਯਾਰ ਵੀ ਮੈਨੂੰ ਆ ਆ ਯਾਦ ਆਉਂਦੀ ਹੈ ਅੱਜ ਯਾਦ ਤਾਂ ਦੇਖੋ ਜੀ ਮਹਾਰਾਜ ਗੁਰੂ ਤੇਗ ਬਹਾਦਰ ਜੀ ਦੀ ਜਾਂਦੀ ਹੈ ਜ਼ਿਆਦੀ ਜੀ ਉੱਥੇ ਸਾਡੇ ਗੁਰਦੁਆਰਾ ਸਾਹਿਬ ਨਾਨਕ ਦਰਬਾਰ ਇੱਕੋ ਹੀ ਹੈ ਉਹ ਸਾਨੂੰ ਦੂਰ ਪੈਂਦਾ ਸਾਨੂੰ ਦਰਸ਼ਨਾਂ ਦੀ ਬਹੁਤ ਉਕੀ ਹੁੰਦੀ ਹੈ ਜਦੋਂ ਦਰਸ਼ਨਾਂ ਦੀ ਔਖੀ ਹੁੰਦੀ ਆ ਤਾਂ ਫਿਰ ਮਹਾਰਾਜ ਦੀ ਯਾਦ ਆਉਂਦੀ ਆ ਫਿਰ ਉੱਥੇ ਬੈਠੇ ਹੀ ਯਾਦ ਕਰ ਲੀਦਾ ਹੈ ਤੇ ਫਿਰ ਜਦੋਂ ਯਾਦ ਜ਼ਿਆਦਾ ਆਉਂਦੀ ਆ ਤਾਂ ਫਿਰ ਆਪਣਾ ਪਿੰਡ ਨੂੰ ਆਈਦਾ ਈ ਛੁੱਟੀ ਘਟਣ ਵਾਸਤੇ ਬਈ ਸਿਗਲ ਜੀ ਸਿਗਲ ਜੀ ਬਈ ਕੀ ਨਾਮ ਹੈ ਮੇਰਾ ਨਾਨਕ ਸਿੰਘ ਹੈ ਜੀ ਸਿੰਘ ਜੀ ਤੁਸੀਂ ਕੀ ਕਰਦੇ ਹੋ ਮੇਰਾ ਇਲੈਕਟ੍ਰੀਸ਼ੀਅਨ ਦਾ ਕੰਮ ਹੈ ਬਿਜਲੀ ਦਾ ਕੰਮ ਕਰਦੇ ਹਾਂ ਠੀਕ ਹਨ ਮਤਲਬ ਮੇਰੇ ਜਿਨ੍ਹਾਂ ਦੀ ਲੈਟ ਲੈਟ ਲੁੱਟ ਭੱਜ ਜਾਂਦੀ ਉਹ ਫਿਰ ਤੁਸੀਂ ਜੀ ਹਾਂਜੀ ਹਾਂਜੀ ਆਪਣੀ ਸ਼ੌਕ ਕਰੀ ਹੋਈ ਹੈ 24 ਸਾਲ ਹੋ ਗਏ ਦੁਕਾਨ ਕਰੀ ਨੇ ਜੀ ਠੀਕ ਹੈ ਜੀ ਹਾਂਜੀ ਇੱਥੇ ਕੰਮ ਬਹੁਤ ਹੈ ਜੀ ਆਪਣਾ ਬਿਲਕੁਲ ਲੋਕ ਬਾਹਰ ਨੂੰ ਭੱਜਦੇ ਆ ਇੱਥੇ ਕਰਨ ਵਾਲਾ ਹੋਣਾ ਚਾਹੀਦਾ ਜੀ ਮਿਹਨਤ ਕਰਨ ਵਾਲਾ ਹੋਣਾ ਚਾਹੀਦਾ ਇੱਥੇ ਹੀ ਕੰਮ ਬਹੁਤ ਹੈ ਬਹੁਤ ਜ਼ਿਆਦਾ ਕੰਮ ਹੈ ਜੀ ਪਰ ਆਪਣੇ ਬੱਚੇ ਮਿਹਨਤ ਨਹੀਂ ਕਰਦੇ ਉਹ ਸੋਚਦੇ ਵੀ ਬਾਹਰ ਜਾਓ ਇੱਥੇ ਪ੍ਰਵਾਸੀ ਆਏ ਨੇ ਉਹ ਦੇਖੋ ਕਿੰਨਾ ਕੰਮ ਕਰ ਰਹੇ ਆ ਜੀ ਰੇੜੀਆਂ ਲਗਾਈ ਵੀ ਆ ਸਭ ਤੋਂ ਜ਼ਿਆਦਾ ਪੰਜਾਬ 'ਚ ਪੈਸਾ ਜੀ ਜੋ ਕਿ ਭਈਆ ਕਮਾ ਰਿਹਾ ਜੀ ਠੀਕ ਹੈ ਜੀ ਜੇ ਇੱਥੇ ਆਪਣੇ ਪੰਜਾਬੀ ਵੀਰ ਪੜ ਲਿਖ ਕੇ ਆਪਣਾ ਇਹ ਵੀ ਰੇਡੀਆਂ ਲਗਾਣ ਇਹ ਵੀ ਕੁਛ ਕਰਨ ਤਾਂ ਕੰਮ ਇੱਥੇ ਹੀ ਬਹੁਤ ਹੈ ਜੀ ਬਾਹਰ ਜਾਣ ਦੀ ਲੋੜ ਹੀ ਨਹੀਂ ਪੈਂਦੀ ਠੀਕ ਹੈ ਜੀ ਬਈ ਤੁਸੀਂ ਕੋਈ ਗੱਲ ਬਾਤ ਦੱਸੋ ਪਿੰਡ ਦੀ ਯਾਦ ਹੁੰਦੀ ਹੈ ਨਾ ਜਿਵੇਂ ਵੀ ਆਹ ਕਿਸੇ ਲਾਈਟ ਭੱਜ ਜਾਂਦੀ ਜਾਂ ਤੁਹਾਨੂੰ ਜਦੋਂ ਕਾਲ ਆਉਂਦੀ ਆ ਫਿਰ ਤੁਸੀਂ ਤੁਹਾਡੇ ਕੋਲ ਇੱਧਰ ਕੰਮ ਪਿਆ ਫਿਰ ਤੁਸੀਂ ਉਹਨੂੰ ਕਿਵੇਂ ਜਵਾਬ ਦਿੰਨੇ ਹੋ ਨਾ ਜਵਾਬ ਇਹ ਹੁੰਦਾ ਵੀ ਮਤਲਬ ਅਸੀਂ ਜਵਾਬ ਆਪ ਆਪਣਾ ਚਲੋ ਅਸੀਂ ਬਹੁਤ ਕਰੀਬੀ ਆ ਆਪਾਂ ਵੀ ਕਹਦਾ ਵੀ ਨਾਨਕੇ ਯਾਰ ਆ ਕੇ ਸਾਡੇ ਲਾਈਟ ਦਾ ਕੰਮ ਨਹੀਂ ਕਰਦੇ ਤੁਸੀਂ ਆ ਕੇ ਲਾਈਟ ਠੀਕ ਕਰ ਦਿਓ ਠੀਕ ਹੈ ਤੁਹਾਡੇ ਕੋਲ ਕੰਮ ਜ਼ਿਆਦਾ ਪਿਆ ਮੂਰੇ ਤੇ ਤੁਸੀਂ ਮੈਨੂੰ ਜਵਾਬ ਸਿੱਧਾ ਦੇ ਨਹੀਂ ਸਕਦੇ ਅਸੀਂ ਟਾਲਦੇ ਨਹੀਂ ਜੀ ਕਿਸੇ ਨੂੰ ਵੀ ਸਸੇ ਪੰਜ ਜਣੇ ਕਰਦੇ ਪੰਜੇ ਮੈਂਬਰ ਐ ਸਾਡੇ ਜੀ ਤੇ ਅਸੀਂ ਸਾਰੇ ਬਿਜਲੀ ਦਾ ਕੰਮ ਕਰਦੇ ਹਾਂ ਜੀ ਅਗਰ ਸਾਨੂੰ ਹੈਲਪ ਚਾਹੀਦੀ ਆ ਅਸੀਂ ਸਾਡੇ ਕੋਲ ਮੁੰਡੇ ਲੱਗੇ ਹੋਏ ਆ ਇੱਕ ਦੂਜੇ ਦਾ ਮਤਲਬ ਜਵਾਬ ਨਹੀਂ ਅਸੀਂ ਕਿਸੇ ਨੂੰ ਦੰਦੇ ਨਾ ਕਿਸੇ ਨੂੰ ਲਾਰਾ ਲਾਈਏ ਠੀਕ ਭਈ ਅਸੀ ਕਾਲ ਜੀ ਭਜੀ ਅਸੀ ਕਾਲ ਜੀ ਭਈ ਤੁਹਾਡਾ ਨਾਮ ਕੀ ਹਰਦੀਪ ਸਿੰਘ ਆ ਜੀ ਤੁਸੀਂ ਕੀ ਕਰਦੇ ਹੋ ਮੈਂ ਰਾਜ ਮਿਸਤਰੀ ਦਾ ਕੰਮ ਕਰਦਾ ਵੀਰੇ ਤੂੰ ਕੀ ਕਰਦਾ ਪੜਾਈ ਕਰਦਾ ਪੜਾਈ ਕਿਹੜੀ ਕਲਾਸ ਚ ਨੈਚਰੀ ਭਈ ਅਸੀ ਕਾਲ ਅਸੀ ਕਾਲ ਲਿਸੈਂਸ ਚ ਕੰਮ ਕਰਦਾ ਬਈ ਨਾਮ ਦੱਸ ਦਿਓ ਆਪਣਾ ਤੇ ਪਿੰਡ ਬਾਰੇ ਦੱਸ ਦਿਓ ਥੋੜਾ ਜਿਹਾ ਹਾਂਜੀ ਮੇਰਾ ਚੁੱਬ ਨਾਮ ਜੀ ਗੁਰਬਾਜ ਸਿੰਘ ਜੀ ਜੀ ਇਹ ਸਾਡਾ ਪਿੰਡ ਪਿਲਖਣੀ ਹੈ ਗੁਰੂ ਸਾਹਿਬ ਨੇ ਬਸਾਇਆ ਹੋਇਆ ਜੀ ਜੀ ਗੁਰੂ ਸਾਹਿਬ ਦੀ ਕਿਰਪਾ ਨਾਲ ਤੇ ਸੰਗਤ ਦੇ ਸਹਿਯੋਗ ਨਾਲ ਕਿ ਆਪਾਂ ਸਰਪੰਚ ਵੀ ਬਣੇ ਆ ਪਿੰਡ ਦੇ ਜੀ ਜੀ ਤੇ ਬਾਕੀ ਸਾਡੇ ਪਿੰਡ ਦੇ ਸਾਰੀਆਂ ਬਲਾਦਰੀਆਂ ਬੈਠੀਆਂ ਹੋਈਆਂ ਨੇ ਸਾਰੀਆਂ ਸਤਿਕਾਰਯੋਗ ਨੇ ਜੀ ਅਸੀਂ ਇੱਕ ਜਿੱਦ ਦਾ ਸਤਿਕਾਰ ਵੀ ਕਰਨੇ ਆਂ ਔਰ ਪਿਆਰ ਮੁਹੱਬਤ ਨਾਲ ਰਹਿਣੇ ਆਂ ਜੀ ਜੀ ਬਈ ਫਿਰ ਸਰਪੰਚ ਜੀ ਸਰਬਸੰਮਤੀ ਨਾਲ ਮਿਲਿਆ ਜਾਂ ਇਲੈਕਸ਼ਨ ਚੋਣ ਹੋਈ ਸੀ ਨਹੀਂ ਸਾਡਾ ਹੁੰਦੀ ਤਾਂ ਇਲੈਕਸ਼ਨ ਹੀ ਹੈ ਜੀ ਪਰ ਸਾਡਾ ਉਦੋਂ ਨਿਕ ਦਿੰਦਾ ਹੀ ਹੁੰਦਾ ਜਿਹੜਾ ਮਾਹੌਲ ਜਿਹਾ ਹੁੰਦਾ ਨਾ ਵੀ ਚਲੋ ਮਾੜਾ-ਮੁੰਡਾ ਕੋਈ ਰੋਸ ਹੋਵੇ ਬਲਤੋ ਵੀ ਨਹੀਂ ਹੁੰਦਾ ਜੀ ਜੀ ਉਸ ਤੋਂ ਬਾਅਦ ਅਸੀਂ ਸਾਰੇ ਇਕੱਠੇ ਰਹਿਣੇ ਆਏ ਇੰਨੀ ਵੀ ਕੋਈ ਮੇਰੇ ਨੂੰ ਕਿਸੇ ਨੇ ਬੋਡ ਪਾਈ ਹੈ ਜਾਂ ਨਹੀਂ ਪਾਈ ਸਾਰੇ ਹਾਂ ਦਾ ਅਸੀਂ ਸਤਕਾਰ ਨਾਲ ਕੰਮ ਕਰਦੇ ਆ ਕੋਈ ਵੀ ਸਾਡੇ ਤੋਂ ਮੇਰੇ ਤੋਂ ਪਹਿਲਾਂ ਵੀ ਜਿਹੜੇ ਸਰਪੈਂਚ ਰਹੇ ਨੇ ਜੀ ਜੀ ਉਹ ਵੀ ਸਾਡੇ ਮੌਲਾਈ ਹੀ ਆ ਜੇ ਸਾਡੀ ਇਲੈਕਸ਼ਨ ਹੁੰਦੀ ਹੈ ਉਦੋਂ ਵੀ ਸਾਡੇ ਇਕੱਠੇ ਇੱਕ ਸਾਫ ਦਾ ਬੂਥ ਹੁੰਦੇ ਨੇ ਅਸੀਂ ਚਾਹ ਪਾਣੀ ਸਾਰੇ ਇਕੱਠੇ ਪੀਉਂਦੇ ਸਾਡੇ ਪਿੰਡ ਚ ਉਹ ਹੈ ਨਹੀਂ ਇੰਨੀ ਕੋ ਪਾਰਟੀ ਵਾਈ ਵਾਲੀ ਗੱਲਬਾਤ ਕੋਈ ਠੀਕ ਹੈ ਤੁਸੀਂ ਬਈ ਇਹ ਦੱਸੋ ਵੀ ਪਹਿਲਾਂ ਪਿੰਡ ਚ ਕੀ ਕੀ ਬਦਲਾਅ ਨੇ ਤੇ ਹੁਣ ਅੱਗੇ ਤੁਸੀਂ ਕੀ ਕੀ ਕਰਨਾ ਬਦਲਾਅ ਬਿਲਕੁਲ ਸਾਡੇ ਤੋਂ ਜਿਹੜੀਆਂ ਪਹਿਲਾਂ ਵੀ ਪੰਚਾਇਤਾਂ ਆਈਆਂ ਨੇ ਉਹਨਾਂ ਨੇ ਵੀ ਬੜੀ ਕੰਮ ਕੀਤਾ ਐਡੀ ਗੱਲ ਨਹੀਂ ਹੈਗੀ ਸਾਡੇ ਤੋਂ ਜਿਹੜੇ ਪਹਿਲਾਂ ਸਰਪੰਚ ਰਹੇ ਨੇ ਉਹਨਾਂ ਨੇ ਵੀ ਪਿੰਡ ਦਾ ਪੂਰਾ ਵਿਕਾਸ ਕਰਾਇਆ ਠੀਕ ਹੈ ਜੀ ਸਾਡੇ ਹਿੱਸੇ ਹੁਣ ਜਿਵੇਂ ਮੇਰੀ ਜਾਬੜੀ ਦੀ ਆਪਣੀ ਸੋਚ ਹੈ ਸਾਡੀ ਕੱਲ ਮੀਟਿੰਗ ਵੀ ਹੋਈ ਹੈ ਸੈਕਟ ਉਹਦੇ ਵਿੱਚ ਮੈਂ ਸੈਟਰ ਸਾਹਿਬ ਨੂੰ ਪਹਿਲਾਂ ਮਤਾ ਇਹੀ ਕਿਹਾ ਉਹਨਾਂ ਨੇ ਸਾਨੂੰ ਪੁੱਛਿਆ ਵੀ ਤੁਸੀਂ ਕੀ ਕਰਨਾ ਚਾਹੁੰਦੇ ਹੋ ਪਿੰਡ ਦੇ ਵਿੱਚ ਮੈਂ ਕਿਹਾ ਜੀ ਮੇਰੀ ਜਿਹੜੀ ਸੋਚ ਆ ਵੀ ਜਿਹੜੇ ਗਰੀਬ ਪਰਿਵਾਰ ਨੇ ਨਾ ਬਾਲੇਆਂ ਵਾਲੇ ਉਹਨਾਂ ਦੇ ਘਰ ਬਾਲੇਆਂ ਵਾਲੇ ਉਹ ਮੇਰੀ ਸਲਾਹ ਵੀ ਉਹਨਾਂ ਨੂੰ ਲੈਂਟਰ ਪਾ ਕੇ ਦਾਂਗੇ ਪਹਿਲਾਂ ਹੀ ਜੀ ਜੀ ਸੋਚ ਬਹੁਤ ਵਧੀਆ ਇਦਾਂ ਹੋਣਾ ਵੀ ਚਾਹੀਦਾ ਵਾ ਨਹੀਂ ਬਈ ਕੋਈ ਤੁਹਾਡੇ ਜਿਹੜੇ ਸਰਪੰਚ ਜੀ ਜੇ ਤੁਸੀਂ ਆਇਓ ਸਿਆਸਤ ਜਾਉਣ ਆਉਂਦਾ ਹੈ ਪਹਿਲਾਂ ਤੋਂ ਹੀ ਸੀਗਾ ਮਨ ਦੇ ਵਿੱਚ ਜਾਂ ਕੀ ਕਿ ਤੋ ਪ੍ਰਭਾਵਿਤ ਹੋਏ ਜਾਂ ਇਹ ਜਿਹੜਾ ਫੁਰਨਾ ਤੁਹਾਡੇ ਸਰਪੰਚੀ ਵਾਲਾ ਕਿਵੇਂ ਉੱਠਿਆ ਦਵਾ ਸਿਆਸਤ ਤਾਂ ਜੇ ਸੋਚਿਆ ਜਾਏ ਸਿਆਸਤ ਵਹ ਮਾੜੀ ਚੀਜ਼ ਐ ਉਹ ਤਾਂ ਤੁਹਾਨੂੰ ਧਰਮ ਨਾਲੋਂ ਵੀ ਤੋੜਦੀ ਐ ਤੇ ਘਰ ਨਾਲੋਂ ਵੀ ਤੋੜਦੀ ਐ ਕੋਈ ਮੇਰੀ ਸਿਆਸਤ ਨਹੀਂ ਸੀ ਆਉਂਦੀ ਐ ਗਿੰਦੇ ਵਿੱਚ ਇਲੈਕਸ਼ਨ ਦੇ ਵਿੱਚ ਮੇਰੇ ਪਿੰਡ ਦੇ ਜਿਹੜੇ ਨੌਜਵਾਨ ਮੇਰੇ ਨਾਲ ਰਹਿੰਦੇ ਨੇ ਕੁਛ ਅਸੀਂ ਧਾਰਮਿਕ ਖੇਲਾਂ ਦੇ ਬੰਦੇ ਆ ਜੀ ਅਸੀਂ ਹਰ ਸਾਲ ਸ਼ਹੀਦੀ ਜੋੜ ਮੇਲੇ ਦੇ ਸੰਬੰਧ ਵਿੱਚ ਆਪਣੇ ਸਾਰੇ ਨਗਰ ਦੇ ਸਹਿਯੋਗ ਨਾਲ ਲੰਗਰ ਲਾਨਦੇ ਆ ਜੀ ਖੰਡਬੜ ਸਾਹਿਬ ਖਾਨੇ ਆ ਇੱਥੇ ਬਾਈਪਾਸ ਤੇ ਉੱਤੇ ਤੇ ਚਲੋ ਮੈਨੂੰ ਪਿਛਲੀ ਵਾਰ ਵੀ ਕਹਿੰਦੇ ਵੀ ਤੁਸੀਂ ਖਲੋਵੋ ਮੈਂ ਕਿਹਾ ਚਲੋ ਕੋਈ ਗੱਲ ਨਹੀਂ ਪਈ ਜੇ ਗੁਰੂ ਸਾਹਿਬ ਕਿਰਪਾ ਕਰਨਗੇ ਖਲੋ ਜਾਗੇ ਜੀ ਅੱਗੇ ਵੀ ਚਲੋ ਮੈਨੂੰ ਸਹਿਯੋਗ ਮਿਲਿਆ ਅਸੀਂ ਖਲੋਗੇ ਜੀ ਨਰੋਲ ਆਪਾਂ ਸਰਵੈਂਚੀ ਲੜੀਏ ਕੋਈ ਆਪਾਂ ਕਿਸੇ ਪਾਰਟੀ ਭਾਜੀ ਨੂੰ ਮੁੱਖ ਰੱਖ ਕੇ ਇਲੈਕਸ਼ਨ ਨਹੀਂ ਲੜੀ ਹੈਗੀ ਮੈਂ ਇਕੱਲੇ ਪਿੰਡ ਦੇ ਸਹਯੋਗ ਨਾਲ ਲੜੀ ਜੀ ਚਲੋ ਪਿੰਡ ਦਾ ਵਕਾਫਾ ਇਦਾਂ ਹੀ ਹੁੰਦਾ ਰਹੇ ਸਾਡੀ ਇਹ ਦਵਾਮ ਨੇ ਬਹੁਤ ਬਹੁਤ ਧੰਨਵਾਦ ਏਸੀ ਪਿੰਡ ਪਿਲਖਣੀ ਦੀਆਂ ਖੱਡੀਆਂ ਮਿੱਡੀਆਂ ਜਾਦਾ ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ ਕੈਮਰਾਮੈਨ ਤਨਾ ਜਿਹਦੇ ਨਾਲ ਹਾਕਮ ਸਿੰਘ ਅਮ